ਠੀਕ ਹੈ ਨਾ? ਐਸੀ ਕਰ ਛੱਡ ਕੇ, ਛੱਡ ਕੇ ਆਉਣਾ, ਛੱਡ ਕੇ ਆਉਣਾ। ਮੈਂ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਹੈਗਾ ਜੀ ਵਿਸ਼ਾਲ ਮਾਮੂ ਦਾ ਰੋਕਾ, ਵਿਸ਼ਾਲ ਮਾਮੂ ਦਾ ਵਿਆਹ ਹੋਣ ਲੱਗਾ ਜੀ। ਅੱਜ ਹੈਗਾ ROKA CERMONY ਤੇ ਅੱਜ ਆਪਾਂ ਆਏ ਆ ਜੀ ROKA CERMONY ਦੇ ਵਿੱਚ ਇੰਜੋਏ ਕਰਨ। ਉਹ ਬੈਠੇ ਵਿਸ਼ਾਲ ਮਾਮੂ ਸਾਹਮਣੇ, ਗ੍ਰੈਂਡ ਮੈਰੀਅਟ ਹੋਟਲ ਦੁੱਗਰੀ ਰੋਡ ਤੇ ਹੈ ਜੀ। ਉੱਥੇ ਆਪਾਂ ਆਏ ਆ ਜੀ ਅੱਜ ਮਾਮੂ ਦੇ ਰੋਕੇ ਦੇ ਵਿੱਚ। ਆਓ ਸਭ ਕੁਝ ਦਿਖਾਉਂਦੇ ਹਾਂ ਤੁਹਾਨੂੰ। ਲੋ ਜੀ, ਉਸਤਾਦ ਜੀ ਦੇ ਨੇ ਰਗੜਾ ਸਨੈਕਸ ਨੂੰ ਤੇ ਕੋਲਡ ਡਰਿੰਕ ਨੂੰ। ਰੱਜ ਕੇ ਪੀਤੀ ਕੋਲਡ ਡਰਿੰਕ, ਨੱਕ ਵਗਦਾ ਪਿਆ ਵਾ, ਬਟ ਆਪਾਂ ਕੋਲਡ ਡਰਿੰਕ ਨਹੀਂ ਛੱਡੀ। ਫਿਰ ਆਪਾਂ ਕੀਤਾ ਜੀ ਥੋੜਾ ਸ਼ੂਟ ਮੰਮਾ ਤੇ ਨਾਨੀ ਦਾ। ਆਹ ਚੈੱਕ ਕਰੋ ਨਾਨੀ ਤੇ ਮੰਮਾ ਦਾ ਸ਼ੂਟ, ਮਸਤੀਆਂ ਕਰਦੇ ਹੋਏ ਮੰਮਾ ਤੇ ਨਾਨੀ ਇਕੱਠੇ ਬਹਿ ਕੇ ਖਾਂਦੇ ਹੋਏ। ਤੇ ਆਹ ਇੱਥੇ ਹੋਣੀ ਸੀ ਜੀ ਆਪਣੀ ਐਂਟਰੀ, ਮਾਮੀ ਦੀ ਐਂਟਰੀ ਹੋਣੀ ਹੈ। ਮੰਮਾ ਆ ਜੀ ਸਾਰੇ, ਅਸੀਂ ਵੇਟ ਕਰਦੇ ਹਾਂ ਕਦੋਂ ਮਾਮੀ ਦੀ ਐਂਟਰੀ ਹੋਵੇ, ਅਸੀਂ ਵੇਟ ਕਰਦੇ ਹਾਂ, ਜਲਦੀ ਜਲਦੀ ਆਓ। ਤੇ ਅਸੀਂ ਫਾਈਨਲੀ ਕਪਲ ਐਂਟਰੀ ਹੋ ਚੁੱਕੀ ਹੈ ਜੀ। ਮਾਮੂ ਤੇ ਮਾਮੀ ਆ ਰਹੇ ਨੇ, ਸਟੇਜ ਤੇ ਜਾ ਰਹੇ ਨੇ। ਬਹੁਤ ਹੀ ਵਧੀਆ ਜੋੜੀ। ਤੇ ਆਪਾਂ ਪਾਵਾਂਗੇ ਭੰਗੜੇ। ਆਇਓ ਸਭ ਕੁਝ ਦਿਖਾਉਂਦੇ ਹਾਂ ਤੁਹਾਨੂੰ।
ਤੂੰ ਮੇਰੇ ਸੇ ਮਿਲਾ ਹੀ ਨਹੀਂ।
ਤੂੰ ਹੈਲੋ ਨਹੀਂ ਕੀ? ਪਹਿਲਾਂ ਹੈਲੋ ਕਰ, ਪਹਿਲਾਂ ਹੈਲੋ। ਲੋ ਜੀ, ਕਪਲ ਐਂਟਰੀ ਤੋਂ ਬਾਅਦ ਆਪਾਂ ਕੀਤਾ ਜੀ ਇੱਕ ਆਪਣੀ ਵੀਡੀਓ ਬਣਾਈ ਦੋਨਾਂ ਨੇ, ਤੇ ਫਿਰ ਉਸਤਾਦ ਦੀ ਵੀਡੀਓ ਬਣਾਈ ਆਪਾਂ। ਨਾਨੂ ਦੇ ਨਾਲ ਮਸਤੀ ਕਰਦੇ ਪਏ ਸੀ ਉਸਤਾਦ ਜੀ, ਨਾਨੂ ਦੇ ਨਾਲ ਮਸਤੀ ਕੀਤੀ। ਤੇ ਆਹ ਦੇਖੋ ਭੰਗੜੇ ਪਾਏ, ਸਭ ਕੁਝ ਦੇਖਦੇ ਪਏ ਆਪਾਂ ਬੈਠ ਕੇ ਆਰਾਮ ਨਾਲ ਭੰਗੜੇ ਪਾਉਂਦੇ ਹੋਏ ਸਾਰਿਆਂ ਨੂੰ। ਬਾਅਦ 'ਚੋਂ ਆਪਾਂ ਵੀ ਪਾਏ ਭੰਗੜੇ। ਤੇ ਉਸ ਤੋਂ ਬਾਅਦ ਆਪਾਂ ਵੀਡੀਓ ਬਣਾਈ ਆਪਣੀ। ਇਹ ਮੇਰੇ ਆ ਗਏ ਦੋਨੋਂ ਸਾਲੇ ਸਾਹਿਬ ਤੇ ਤੀਜੇ ਸਾਲੇ ਦਾ ਮੈਰਿਜ ਹੋਣੀ ਹੈ ਵਿਸ਼ਾਲ ਦੀ। ਮੁੰਡਾ ਟੰਗਿਆ ਗਿਆ ਅੱਜ, ਮੁੰਡਾ ਟੰਗਿਆ ਗਿਆ। ਜ਼ਿਆਦਾ ਤੇ ਗਰੁੱਪ ਵਿੱਚੋਂ ਬੱਲੀਆਂ ਨਹੀਂ, ਇੱਕ ਹੋਰ ਟੰਗਿਆ ਗਿਆ। ਲੋ ਜੀ, ਫਿਰ ਹੋਇਆ ਜੀ ਕਪਲ ਡਾਂਸ। ਉਸਤਾਦ ਜੀ ਨੇ ਵਾਰੇ ਨੋਟ ਮਾਮੂ ਤੇ ਮਾਮੀ ਦੇ ਉੱਤੋਂ, ਨੋਟਾਂ ਦੀ ਕਰਤੀ ਬਾਰਿਸ਼, ਨਜ਼ਾਰੇ ਫੁੱਲ ਫੁੱਲ ਭੰਗੜੇ ਪਾਏ ਮਾਮੂ ਮਾਮੀ ਦੇ ਨਾਲ ਅਸੀਂ। ਆਹ ਦੇਖੋ ਚੱਕ ਨੋਟਾਂ ਦੀ ਗਿਣਤੀ, ਡੀਜੇ ਔਨ ਫੁੱਲ ਫੁੱਲ ਔਨ ਜੋਰਾਂ ਤੇ ਸੀ।
ਲਓ ਜੀ, 2 ਮਿੰਟ ਵਾਸਤੇ ਕਪਲ ਨੂੰ ਰਿਕੁਐਸਟ ਹੈ, ਸਾਹਮਣੇ ਬਹਿ ਜਾਓ, ਫੈਮਿਲੀ ਪਰਫਾਰਮੈਂਸ ਦਿਖਾਉਣ ਜਾ ਰਹੇ ਹਾਂ। ਸੋ 10 ਮਿੰਟ ਵਾਸਤੇ ਫਲੋਰ ਖਾਲੀ ਕਰ ਦਿਓ।
ਫਿਰ ਉਸ ਤੋਂ ਬਾਅਦ ਹੀ ਸ਼ਿਵਾਨੀ ਭਾਬੀ ਨੇ ਤੇ ਪ੍ਰਿਯੰਕਾ ਮਾਮੀ ਨੇ ਦਿੱਤੀ ਪਰਫਾਰਮੈਂਸ। ਲੋ ਚਲੀ ਮੈਂ ਆਪਣੇ ਦੇਵਰ ਕੀ ਬਾਰਾਤ ਲੈ ਕੇ, ਦੋਨੋਂ ਭਾਬੀਆਂ ਨੇ ਡਾਂਸ ਕੀਤਾ।
ਫਿਰ ਉਸਤਾਦ ਜੀ ਨੇ ਪਾਏ ਮੇਰੇ ਨਾਲ ਭੰਗੜੇ। ਮੈਂ ਤੇ ਉਸਤਾਦ ਜੀ ਨੇ ਕੀਤੇ ਡਾਂਸ, ਬਹੁਤ ਭੰਗੜੇ ਪਾਏ ਅਸੀਂ ਪੰਜਾਬੀ ਸੌਂਗ ਦੇ ਉੱਤੇ। ਤੇ ਮੇਨ ਸਭ ਤੋਂ ਫੇਵਰਟ ਸੌਂਗ ਉਸਤਾਦ ਜੀ ਦਾ, ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ, ਉੱਥੇ ਬੜਾ ਭੰਗੜਾ ਪਾਇਆ ਸਾਰੀ ਫੈਮਿਲੀ ਦੇ ਨਾਲ, ਅਸੀਂ ਫੁੱਲ ਇੰਜੋਏ ਕੀਤਾ। ਫਿਰ ਅਸੀਂ ਕੀਤਾ ਜੀ, ਮੈਂ ਤੇ ਮੰਮਾ ਨੇ ਇੱਕ ਅੱਧੀ ਬਣਾਈ ਰੀਲ, ਆਪਣਾ ਫੋਟੋ ਸ਼ੂਟ ਕੀਤਾ ਥੋੜ੍ਹਾ ਜਿਹਾ। ਤੇ ਉਸਤਾਦ ਜੀ ਨਾਲ ਅਸੀਂ ਬਣਾਈ ਰੀਲ, ਉਸਤਾਦ ਜੀ ਨੂੰ ਗੋਦੀ ਦੇ ਵਿੱਚ ਬਿਠਾ ਕੇ ਬੜਾ ਔਖਾ ਕਾਬੂ ਕੀਤਾ ਨਾ, ਟਿਕਦਾ ਨਹੀਂ ਪਿਆ ਸੀ, ਬੱਚਿਆਂ ਨਾਲ ਖੇਲੀ ਜਾਂਦਾ ਸੀ, ਭੱਜਦਾ ਪਿਆ ਸੀ। ਤੇ ਇੱਥੇ ਉਸਤਾਦ ਜੀ ਡੀਜੇ ਦੇ ਉੱਤੇ ਬਹਿ ਕੇ ਮਸਤੀ ਕਰ ਰਹੇ ਨੇ ਆਪਣੇ ਮਾਮੂ ਦੇ ਨਾਲ, ਗੀਤਾਂਸ਼ੂ ਮਾਮੂ ਨਾਲ ਭੰਗੜੇ ਪਾ ਰਹੇ ਸੀ। ਤੇ ਇੱਧਰ ਬੈਠੇ ਜੀ ਨਾਨੂ, ਸਾਰੇ ਵਿਆਹ ਦੇ ਸਾਰੇ ਫੰਕਸ਼ਨ ਦੇ ਬੱਚਿਆਂ ਦਾ ਧਿਆਨ ਰੱਖਦੇ ਸੀ ਸਾਡੇ ਨਾਨੂ। ਡਿਊਟੀ ਲੱਗੀ ਹੋਈ ਸੀ ਨਾਨੂ ਦੀ ਬੱਚੇ ਸਾਂਭਣ ਦੀ। ਤੇ ਉਸ ਤੋਂ ਬਾਅਦ ਆਏ ਜੀ ਤਾਇਆ ਜੀ, ਤਾਈ ਜੀ, ਕਿਆ ਬਾਤ ਹੈ, ਭੰਗੜੇ ਪਾਏ ਇਹਨਾਂ ਨੇ ਬੜੇ ਵਧੀਆ ਸੌਂਗ ਦੇ ਉੱਤੇ, ਪੁਰਾਣੇ ਪੁਰਾਣੇ ਸੌਂਗ ਦੇ ਉੱਤੇ ਡਾਂਸ ਕੀਤਾ, ਗੀਤਾਂਸ਼ੂ ਨੇ ਨਚਾਇਆ ਇਹਨਾਂ ਨੂੰ, ਭੰਗੜੇ ਪਾਏ। ਤੇ ਉਸ ਤੋਂ ਬਾਅਦ ਆ ਗਏ ਸੀ ਚਾਚੀ ਜੀ, ਨਾਨੂ ਨਾਨੀ ਵੀ।
ਨਾਲ ਹੀ ਆ ਗਏ
ਫਿਰ ਦੋਨਾਂ ਭਰਾਵਾਂ ਨੇ ਮਿਲ ਕੇ ਪਾਏ ਭੰਗੜੇ, ਚਾਚੂ ਤੇ ਨਾਨੂ ਨੇ। ਬਹੁਤ ਫੁੱਲ ਇੰਜੋਏ ਕੀਤਾ ਜੀ, ਮਸਤੀ ਕੀਤੀ। ਬੜੇ ਬੜੇ ਵਧੀਆ ਪੁਰਾਣੇ ਪੁਰਾਣੇ ਸੌਂਗ ਲੱਗੇ ਹੋਏ ਸੀ, ਫੁੱਲ ਫੁੱਲ ਇੰਜੋਏ ਸੀ, ਬਹੁਤ ਮਸਤੀ ਕੀਤੀ। ਫਿਰ ਆ ਗਏ ਸੀ ਜੀ ਹਿਮਾਂਸ਼ੂ ਮਾਮੂ ਆ ਗਏ ਤੇ ਨਾਲ ਹੀ ਆ ਗਏ ਜੀ ਸ਼ਿਵਾਨੀ ਭਾਬੀ ਵੀ। ਫੁੱਲ ਔਨ ਡਾਂਸ ਕੀਤਾ ਇਹਨਾਂ ਨੇ ਵੀ ਹਿਮਾਂਸ਼ੂ ਮਾਮੂ ਦੇ ਨਾਲ, ਮਤਲਬ ਹਿਮਾਂਸ਼ੂ ਭਈਆ ਦੇ ਨਾਲ ਫੁੱਲ ਡਾਂਸ ਕੀਤਾ ਜੀ ਜ਼ੋਰਾਂ ਸ਼ੋਰਾਂ 'ਤੇ। ਸਾਰੀ ਫੈਮਿਲੀ ਫੁੱਲ ਇੰਜੋਏ ਕਰ ਰਹੀ ਸੀ, ਬਹੁਤ ਮਜ਼ਾ ਆ ਗਿਆ ਸੀ ਜੀ ਫੰਕਸ਼ਨ ਦੇ ਵਿੱਚ। ਤੇ ਉਸ ਤੋਂ ਬਾਅਦ ਬੱਚੇ ਖੇਡਦੇ ਪਏ ਸੀ, ਆਪਣਾ ਇੰਜੋਏ ਕਰਦੇ ਪਏ ਸੀ। ਸਾਰੇ ਬੱਚਿਆਂ ਨੇ ਭੜਥੂ ਪਾਇਆ ਹੋਇਆ ਸੀ ਫੰਕਸ਼ਨ ਦੇ ਵਿੱਚ। ਫਿਰ ਸਾਰਿਆਂ ਨੇ ਖਾਧੀ ਜੀ ਆਈਸਕ੍ਰੀਮ ਬੱਚਿਆਂ ਨੇ। ਰੋਟੀ ਦਾ ਟਾਈਮ ਹੋ ਗਿਆ ਸੀ, ਡਿਨਰ ਚੱਲ ਰਿਹਾ ਸੀ, ਸਾਰਿਆਂ ਨੇ ਖਾਧੀ ਆਈਸਕ੍ਰੀਮ। ਤੇ ਮੈਂ ਤੇ ਗੋਰੀ ਨੇ ਜਾ ਕੇ ਆਪਾਂ ਬਣਾਈਆਂ ਰੀਲਾਂ ਬਾਹਰ, ਫੋਟੋ ਸ਼ੂਟ ਕੀਤਾ। ਆਹ ਚੈੱਕ ਕਰੋ ਰੀਲਾਂ, ਰੀਲਾਂ ਚੈੱਕ ਕਰਨੀਆਂ ਹੋਣ ਸਾਡੇ ਇੰਸਟਾਗ੍ਰਾਮ ਤੋਂ ਚੈਨਲ 'ਤੇ ਆ ਜਾਓ, ਉੱਥੇ ਫੋਲੋ ਕਰ ਲਓ ਸਾਨੂੰ, ਆਫੀਸ਼ੀਅਲ ਮਦਾਨ ਕਪਲ ਤੇ ਆਫੀਸ਼ੀਅਲ NITAKSH MADAAN ਦੀ ਆਈਡੀ ਹੈ ਜੀ। ਉੱਥੇ ਜਾ ਕੇ ਸਾਡੀਆਂ ਰੀਲਾਂ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਰੀਲਾਂ ਬਣਾਉਂਦੇ ਹਾਂ ਆਪਾਂ। ਫਿਰ ਆਪਾਂ ਕਿਤੇ ਰੀਲਾਂ ਦਾ ਸੈਕਸ਼ਨ ਖਤਮ ਕੀਤਾ, ਥੋੜ੍ਹੀ ਬਹੁਤ ਰੀਲਾਂ ਬਣਾਈਆਂ ਆਪਾਂ ਮਾਮੂ ਮਾਮੀ ਦੀਆਂ ਵੀ, ਤੇ ਥੋੜ੍ਹੀਆਂ ਰੀਲਾਂ ਬਣਾਈਆਂ ਸੀ ਆਪਣੀਆਂ ਵੀ, ਪੰਜ ਛੇ ਟੇਕ ਲਿੱਤੇ ਆਪਾਂ ਵੀ। ਤੇ ਉਸ ਤੋਂ ਬਾਅਦ ਕੀਤਾ ਜੀ, ਸਾਰੇ ਸਾਨੂੰ ਬੁਲਾਉਣ ਲੱਗ ਗਏ ਅੰਦਰ, ਆਓ ਜਲਦੀ ਜਲਦੀ ਡਿਨਰ ਕਰੀਏ ਆਪਾਂ। ਫਿਰ ਆਪਾਂ ਅੰਦਰ ਗਏ ਜੀ, ਡਿਨਰ ਕੀਤਾ ਸਾਰਿਆਂ ਦੇ ਨਾਲ, ਫੁੱਲ ਖੱਪ ਪਾਈ ਫਿਰ।